ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ। ਪਰਿਵਾਰਕ ਤੇ ਪੰਥਕ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਕਰ ਲਿਓ ਤੇ ਇਸ ਵੀਡੀਓ ਨੂੰ ਵੀ ਬਈ ਧਿਆਨ ਨਾਲ ਦੇਖਿਓ, ਸਾਰੀ ਸੁਣਿਓ ਤੇ ਉਮੀਦ ਆ ਕਿ ਤੁਹਾਨੂੰ ਜ਼ਰੂਰ ਹਾਸੀ ਆਊਗੀ ਵੀਡੀਓ ਦੇਖ ਕੇ, ਤੇ ਅੱਗੇ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।
ਨਮਸਕਾਰ ਬੀਬਾ ਜੀ।
ਸਤਿ ਸ੍ਰੀ ਅਕਾਲ ਭਾਈ।
ਤੁਸੀਂ ਇਸ ਦੇਸ਼ ਨੂੰ ਕਿਵੇਂ ਦੇਖਦੇ ਹੋ?
ਪਹਿਲਾਂ ਅਸੀਂ ਟੀਵੀ ਤੇ ਦੇਖਦੇ ਹੁੰਦੇ ਸੀਗੇ, ਫਿਰ ਦੀਵਾਲੀ ਵੇਲੇ ਅਸੀਂ ਐਲਸੀਡੀ ਲਿਆਂਦੀ, ਉਦੋਂ ਸਸਤੀਆਂ ਸੀਗੀਆਂ ਐਲਸੀਡੀਆਂ। ਹੁਣ ਵੱਡੀ ਐਲਸੀਡੀ ਲਿਆਂਦੀ ਵੀ ਵਧੀਆ ਸਾਫ਼ ਸਾਫ਼ ਦਿਖਦਾ, ਹੁਣ ਦੇਸ਼ ਵਧੀਆ ਦਿਖਦਾ ਗਾ।
ਸਮਝੇ ਨਹੀਂ, ਤੁਸੀਂ ਕਿਸ ਨਜ਼ਰ ਨਾਲ ਦੇਖਦੇ ਆ ਦੇਸ਼ ਨੂੰ?
ਪਹਿਲਾਂ ਤਾਂ ਮੇਰੀ ਇਹ ਨਿਗਾਹ ਪੂਰੀ ਹੁੰਦੀ ਸੀਗੀ, ਫਿਰ 1.5 ਨੰਬਰ ਘਟ ਗਈ, ਹੁਣ 1.5 ਨੰਬਰ ਵਾਲੀ ਐਨਕ ਲਾ ਕੇ ਦੇਖਦੀ ਹਾਂ। ਹਜੇ ਡਾਕਟਰ ਕਹਿੰਦਾ ਲਾਈਨ 'ਚ ਵੀ ਪੈ ਸਕਦਾ ਤੇਰੀ, ਵੀ ਜੇ ਨਿਗਾਹ ਹੋਰ ਘਟ ਗਈ ਤਾਂ ਫਿਰ ਲਾਈਨ 'ਚ ਦਾ ਆਪਰੇਸ਼ਨ ਵੀ ਕਰਾਵਾਂਗੇ ਆਪਾਂ।
ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਰੋਜ਼ੀ ਬਾਰੇ ਤੁਹਾਡਾ ਕੀ ਖਿਆਲ ਹੈ?
ਰੋਜੀ ਮੇਰੀ ਜਮਾਂ ਸਾਕੀ ਭਾਣਜੀ ਸੀਗੀ, ਮੈਂ 2 ਮਹੀਨੇ ਰੱਖੀ ਆਪਦੇ ਕੋਲੇ, ਵਧੀਆ ਨੂੰ ਲੀੜੇ ਬਣਾ ਕੇ ਦਿੱਤੇ ਹੈ। ਹਜੇ ਵੀ ਕਹਿੰਦੀ ਆ ਵੀ ਮੇਰੀ ਮਾਸੀ ਨੇ ਮੇਰੀ ਕਦਰ ਨਹੀਂ ਪਾਈ, ਜਾਂਦੀ ਨੂੰ 1100 ਰੁਪਈਆ ਦਿੱਤਾ। ਹੋਰ ਦੱਸ, ਅਸੀਂ ਕੀ ਰੋਜੀ ਦਾ ਚੁੱਲ੍ਹੇ ਸਿਰ ਡਾਹ ਦਿੰਦੇ ਹੈ? ਇਹ ਰੋਜੀ ਵਾਸਤੇ ਗਲਤ ਗੱਲ ਆ, ਮੇਰਾ ਸੁਨੇਹਾ ਲਾ ਗਈ, ਲੱਗਦੀ ਤਾਂ ਮੇਰੀ ਭਾਣਜੀ ਆ ਉਹ, ਠੀਕ ਆ ਨਾ? ਵੀ ਕੱਲ ਨੂੰ ਕਿਤੇ ਦੀ ਮਾਂ ਕਹੂਗੀ ਵੀ ਮੇਰੀ ਕੁੜੀ ਨੇ ਇਹਨੇ ਕੀ ਦਿੱਤਾ, ਜਾਂ ਕੁੜੀ ਕਵੇ ਵੀ ਮੇਰਾ ਮਾਸੀ ਨੇ ਕੀਤਾ ਨਹੀਂ ਹੈਗਾ। ਮੋਹ ਤੇ ਉਹ ਹੈ ਨਹੀਂ ਹੁਣ ਅੱਜ ਕੱਲ੍ਹ ਰਿਸ਼ਤੇਦਾਰਾਂ 'ਚ।